ਹਾਂਜੀ ਬਾਬੇ, ਕਾਫੀ ਲੰਬੇ ਸਮੇਂ ਦਾ ਬਾਬੇ ਸਫ਼ਰ ਤੈਅ ਕਰਕੇ ਅਸੀਂ ਪਹੁੰਚ ਚੁੱਕੇ ਹਾਂ ਸਿਸੂ। ਸਿਸੂ ਬਾਬੇ ਮੁਸਾਫਿਰ ਕੈਂਪ ਦੇ ਵਿੱਚ ਸਟੇ ਕਰਨ ਬਾਰੇ ਸੋਚਿਆ ਬਾਈ ਹੁਣ ਸਾਰੇ ਭਰਾਵਾਂ ਰਲ ਕੇ। ਤੇ ਦੇਖੇ ਬਾਬੇ ਹੁਣ ਬਹੁਤ ਹੀ ਸੋਹਣੇ ਬਾਬੇ ਰੂਮ ਰੈਂਟ ਤੇ ਮਿਲੇ ਨੇ। ਇੱਕ ਤਰ੍ਹਾਂ ਦਾ ਇੰਗਲੈਂਡ ਦਾ ਵਿਲਾ ਬਾਬੇ ਉਹ ਲੈਵਲ ਦਿਖਾ ਰਿਹਾ ਬਾਈ। ਬਾਈ ਹੁਣੇ ਡੀਜੇ ਡੂਜੇ ਲਾ ਕੇ ਪੂਰਾ ਵਧੀਆ ਪ੍ਰਬੰਧ ਕੀਤਾ ਬਾਬੇ, ਐ ਮਨੋਰੰਜਨ ਦਾ ਬਾਬੇ ਇੱਕ ਨੰਬਰ ਮਾਹੌਲ ਆ ਪੂਰਾ। ਬਾਈ ਹੁਣੇ ਪੂਰੇ ਅੱਗ ਵੀ ਲਾਈ ਬਾਬੇ, ਅਰਸ਼ ਭੁੱਲਰ ਬਾਬੇ ਅੱਗ ਸੇਕ ਰਹੇ ਆ। ਆਪਣੇ ਪੰਜਾਬ 'ਚ ਬਾਬੇ 40 ਡਿਗਰੀ ਤਾਪਮਾਨ ਬਾਬੇ, ਇੱਥੇ 12 ਡਿਗਰੀ ਤਾਪਮਾਨ ਹੋਇਆ ਪਿਆ ਬਾਬੇ। ਕਹਿੰਦੇ ਉਧਰਲੇ ਲੈਵਲ ਦੀ ਗੱਲਬਾਤ ਬਾਬੇ ਹੋਈ ਪਈ ਆ। ਤੇ ਹੁਣ ਰੂਮ ਦੀ ਬਾਬੇ ਚੈਕਿੰਗ ਕਰਵਾਉਣੇ ਆ। ਰੂਮ ਦੇਖੋ ਬਾਬੇ ਤੁਸੀਂ, ਪੂਰਾ ਲਗਜ਼ੂਰੀਅਸ ਲੈਵਲ ਦਾ ਬਾਬੇ, ਲਗਜ਼ਰੀ ਰੂਮ ਆ ਬਾਬੇ ਪੂਰਾ। ਬਾਥਰੂਮ ਅਟੈਚ ਬਾਬੇ, ਬੈੱਡ ਦੇਖੋ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਬੇ ਪੂਰਾ ਇੱਕ ਨੰਬਰ ਦਾ ਮਾਹੌਲ ਆ। ਤਰਨ ਧੰਦੀ ਵਾਲਾ ਭਰਾ ਖੜਾ ਬਾਬੇ ਆਪਣਾ, ਚੈੱਕ ਕਰ ਰਹੇ ਨੇ ਮਾਹੌਲ ਕੀ ਰਿਪੋਰਟ ਆ ਹਨਾ। ਤੇ ਇੱਕ ਨੰਬਰ ਮਾਹੌਲ ਆ ਬਾਬੇ, ਤੁਸੀਂ ਚੈੱਕ ਕਰ ਸਕਦੇ ਹੋ ਬਾਬੇ ਤੁਸੀਂ ਕੀ ਪ੍ਰੋਸੈਸ ਆ ਨਾ, ਕਿੱਦਾਂ ਦਾ ਵਿਊ ਸਾਹਮਣੇ ਪਹਾੜ। ਰਾਤ ਦਾ ਟਾਈਮ ਬਾਬੇ 8, 8:30 ਦਾ ਟਾਈਮ ਬਾਬੇ ਹੋ ਚੁੱਕਾ ਰਾਤ ਦਾ। ਤੇ ਤੁਹਾਨੂੰ ਵਿਊ ਬਾਬੇ ਦਿਖਾ ਰਹੇ ਆ ਬੈਕ ਟੂ ਬੈਕ। ਤੇ ਆਪਣੇ ਭਰਾ ਬੈਠਾ ਬਾਬੇ ਅਰਸ਼ ਭੁੱਲਰ ਹੋਣੀ ਅੱਗ ਸੇਕ ਰਿਹਾ ਬਾਬੇ ਉਹ। ਹਾਂਜੀ ਅਰਸ਼ ਭੁੱਲਰ ਜੀ, ਪੰਜਾਬ 'ਚ ਕੀ ਮਾਹੌਲ ਆ? 40 ਡਿਗਰੀ ਹੈ ਬਾਬੇ, ਇੱਥੇ 12 ਡਿਗਰੀ ਹੈ ਬਾਬੇ। ਅਰਸ਼ ਭੁੱਲਰ ਜੀ, ਕੀ ਕਹਿਣਾ ਚਾਹੋਗੇ? ਵਧੀਆ ਜਾਨ, ਬਹੁਤ ਵਧੀਆ ਅੱਗ ਸੇਕ ਰਹੇ ਆ ਬਾਬੇ। ਆਪਾਂ ਕਰਦੇ ਆ ਪ੍ਰੋਜੈਕਟ ਤੇ ਬਾਬੇ ਅੱਗੇ ਅੱਗੇ। ਬਹੁਤ ਹੀ ਸੋਹਣਾ ਮਾਹੌਲ ਆ, ਸਾਰੇ ਭਰਾ ਟੱਕਰੇ ਆ ਬਾਬੇ, ਆਪਾਂ ਨੂੰ ਬਹੁਤ ਸੋਹਣਾ ਮਿਲਿਆ ਕੈਂਪ ਇਸ ਟਾਈਮ ਸਟੇ ਕਰਨ ਨੂੰ। ਤੇ ਬਾਬੇ ਆਪਾਂ ਮਾਰਨਿੰਗ ਕਰਦੇ ਆ ਗੱਲਬਾਤ ਬਾਬੇ, ਆਪਾਂ ਨੂੰ ਬਹੁਤ ਸੋਹਣਾ ਲੱਗਿਆ ਮਾਹੌਲ। ਧੁੱਪ ਸੇਕੀ ਜਾਈਏ ਖੜੇ। ਜੁਲਾਈ ਦਾ ਮਹੀਨਾ ਦੇਖ ਲਓ ਬਾਬੇ, ਆਪਣੇ ਜੁਲਾਈ 'ਚ ਪੂਰੀ ਗਰਮੀ ਪੈ ਚੁੱਕੀ ਐ, ਚੋਂਦੇ ਹੋਵਾਂਗੇ ਆਹ ਟਾਈਮ। ਇੱਥੇ ਸਾਨੂੰ ਐ ਲੱਗਦਾ ਵੀ ਅਸੀਂ ਐ ਗਰਮੀ ਮੈਂ ਧੁੱਪ ਸੇਕੀਏ, 15-20 ਮਿੰਟ ਬੈਠੀਏ ਆਰਾਮ ਨਾਲ। ਭਰਾ ਮੇਰਾ ਝੰਡਾ ਅਰਸ਼ ਭੁੱਲਰ ਵੀ ਖੜਾ, ਦੇਖੋ ਬਾਬੇ ਧੁੱਪ ਸੇਕ ਰਿਹਾ ਬਾਈ ਹਨਾ। ਤੇ ਸਾਰੇ ਪਿੱਛੇ ਬਾਈ ਹੁਣੀ ਵੀ ਬੈਠੇ ਧੁੱਪ ਸੇਕ ਰਹੇ ਨੇ। ਐ ਬਾਬੇ ਮਾਹੌਲ ਦੇਖ ਲਓ ਕਿੰਨਾ ਫਰਕ ਆ ਕਲਚਰ ਦਾ, ਮੌਸਮ ਦਾ, ਸਿਸਟਮ ਦਾ। ਬਹੁਤ ਹੀ ਸਾਫ਼ ਸਫਾਈ ਆ ਬਾਬੇ, ਤੁਸੀਂ ਚੈੱਕ ਕਰ ਸਕਦੇ ਹੋ ਹਨਾ, ਕਿਤੇ ਬਸ ਕੋਈ ਗੰਦ ਨਹੀਂ। ਇੱਧਰ ਆਪਾਂ ਗੋਭੀ ਬੀਜੀ ਹੋਈ ਦੇਖੋ ਬਾਈ ਹੁਣੇ ਕਹਿੰਦੇ ਗੋਭੀ ਦੀ ਖੇਤੀ ਆ ਇਲਾਕੇ 'ਚ ਕਰਦੇ ਆ ਹਨਾ। ਤੇ ਵਧੀਆ ਰਿਵਿਊ ਹੈ, ਵਧੀਆ ਮਾਹੌਲ ਆ ਇੱਕ ਨੰਬਰ ਤੇ। ਤੂੰ ਗਾਹਾਂ ਗਾਹਾਂ ਬਾਬੇ ਦਿਖਾਉਂਦੇ ਜਾਵਾਂਗੇ ਤੁਹਾਨੂੰ ਕੀ ਕੀ ਪ੍ਰੋਜੈਕਟ ਆ। ਆ ਬਾਬੇ ਉਹ ਗੱਡੀ ਦੇ ਸਨਰੂਫ ਤੁਹਾਨੂੰ ਦਿਖਾ ਰਿਹਾ ਬਾਬੇ, ਵਿਊ ਚੈੱਕ ਕਰੋ ਬਾਬੇ, ਸਵਰਗ ਹੀ ਲੱਗਦਾ ਬਾਬੇ, ਸਵਰਗ। ਚਾਰੇ ਪਾਸੇ ਨੇਚਰ ਹੀ ਨੇਚਰ ਬਾਬੇ। ਦੇਖੋ ਬਾਬੇ ਕੀ ਰਿਪੋਰਟ ਆ। ਕਮੈਂਟ ਕਰੋ ਬਾਬੇ, ਰੀਲਾਂ ਆਪਣੇ ਪਾਵਾਂਗੇ ਬਣਾ ਕੇ ਚੀਜ਼ਾਂ, ਸ਼ੇਅਰ ਕਰੋ ਵੱਧ ਤੋਂ ਵੱਧ। ਹਾਂਜੀ ਦੋਸਤੋ, ਚੈੱਕ ਕਰੋ ਬਾਬੇ, ਅਸੀਂ ਲੇਹ ਏਰੀਏ 'ਚ ਪਹੁੰਚ ਚੁੱਕੇ ਹਾਂ ਬਾਬੇ। ਪਹਾੜ ਦੇਖੋ ਪਥਰੀਲੇ ਪੂਰੇ, ਐਨ ਓਕੇ ਰਿਪੋਰਟ ਕੰਮ ਹੋਇਆ ਵਾ ਬਾਬੇ। ਚਾਰੇ ਪਾਸੇ ਜੀ ਪਹਾੜਾਂ ਵਿਚਾਲੇ ਘਿਰੇ ਪਏ ਆ ਬਾਬੇ। ਮੇਰੀ ਆਵਾਜ਼ ਬਾਬੇ ਥੋੜੀ ਪ੍ਰੋਬਲਮ ਬਾਬੇ ਤਾਂ ਆਊਗਾ, ਗੱਡੀ ਬਾਬੇ ਸਨਰੂਫ ਦੇ ਵਿੱਚ ਖੜਾ ਬਾਬੇ, ਥੱਲੇ ਪਾਣੀ ਆ, ਤੁਸੀਂ ਦੇਖੋ ਤੁਸੀਂ।
ਪਾਣੀ ਨਾਲ ਨਾਲ ਵਹਿ ਰਿਹਾ ਹੈਗਾ। ਨਜ਼ਾਰਾ ਬੰਨਿਆ ਪਿਆ ਪੂਰਾ ਕੁੱਲ ਮਿਲਾ ਕੇ ਬਾਬੇ, ਐਂਡ ਗੱਲਬਾਤ ਹੀ ਹੋਈ ਪਈ ਆ। ਮੈਂ ਕਹਿੰਦਾ ਹਾਈ ਕੁਆਲਿਟੀ ਬਾਬੇ, ਬੰਦੇ ਪੁੱਛ ਰਹੇ ਕਾਹਦੀ ਹਾਈ ਕੁਆਲਿਟੀ, ਪਹਾੜਾਂ ਦੀ ਬਾਬੇ। ਇੰਨੇ ਸੋਹਣੇ ਸੋਹਣੇ ਪਹਾੜ ਪਥਰੀਲੇ ਬਾਬੇ ਆ ਲੇਹ ਨੂੰ ਬਾਬੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੱਡਾ ਤਗੜਾ ਜੁਗਾੜ ਆ। ਆਹ ਦੇਖੋ ਪਥਰੀਲੇ ਪਹਾੜ, ਚਾਰੇ ਪਾਸੇ ਗੱਲਬਾਤ ਬਾਬੇ। ਲੱਗਦੀ ਨਹੀਂ ਦੇਖਿਆ ਇਹਨੂੰ ਵੀ ਪੂਰੀ ਦਾ ਬਾਬੇ, ਇਹ ਚੀਜ਼ ਦੀ ਕਿੰਨੀ ਕੁ ਮੈਂ ਤੁਹਾਨੂੰ ਵਿਆਖਿਆ ਕਰਕੇ ਦੱਸਾਂ ਵੀ ਕਿੰਨੀ ਕੁ ਸੋਹਣੀ ਆ, ਲਫ਼ਜ਼ ਨਹੀਂ ਬਾਬੇ ਕਹਿਣ। ਆ ਦੇਖੋ ਬਰਫ਼ ਕਰਦਾ ਮੈਂ, ਦੇਖੋ ਬਾਬੇ ਮਾਹੌਲ ਕੀ ਆ। ਆ ਦੇਖੋ ਪਹਾੜ ਬਾਬੇ ਪਾੜ ਪਾੜ ਕੇ ਕਰੇਨਾਂ ਕੰਬਾਈਨਾਂ ਨਾਲ ਬਾਬੇ ਸਿਸਟਮ ਨੇ ਇਹਨਾਂ ਨੇ ਸਾਫ਼ ਕੀਤੇ ਪਏ ਨੇ। ਤੇ ਦੇਖੋ ਬਾਬੇ, ਆਹ ਦੇਖੋ ਬਾਬੇ ਹੁਣ ਧਰਤੀ ਦੇਖੋ, ਹੁਣ ਦੇਖੋ ਬਾਬੇ ਕੀ ਭਾਅ ਵਿਕਦੀ ਆ। ਮੈਂ ਕਹਿੰਦਾ ਬਾਬੇ ਉਹ ਸਾਹਮਣੇ ਕੈਲਾਸ਼ ਪਰਬਤ ਦਾ ਭੁਲੇਖਾ ਪੈਂਦਾ ਬਾਬੇ, ਕੋਈ ਚਾਈਨਾ ਬਾਰਡਰ ਕੈਲਾਸ਼ ਚਾਈਨਾ ਦੀ ਆ ਬਾਬੇ। ਤੇ ਦੇਖੋ ਬਾਬੇ ਦੀ ਸਿਸਟਮ ਦੇ ਆਧਾਰ ਤੇ ਕੀ ਗੱਲ ਕਰੀਏ, ਕੋਈ ਲਫ਼ਜ਼ ਨਹੀਂ ਕਹਿਣ। ਆਹ ਦੇਖੋ ਬਾਈ, ਬਾਈ ਹੋਰਾਂ ਇੱਧਰ, ਉਹ ਮਗਰ ਬਲਵਿੰਦਰ ਸਿੰਘ ਟਵਾਣਾ ਬ੍ਰਦਰ ਆਪਣਾ ਖੜਾ ਹੁੰਦਾ ਬਾਬੇ ਗੱਡੀ ਉੱਪਰ। ਤੇ ਇੱਕ ਨੰਬਰ ਮਾਹੌਲ ਦਾ ਬਾਬੇ, ਮਗਰ ਵੀ ਤੁਸੀਂ ਵਿਊ ਚੈੱਕ ਕਰ ਲਓ, ਚਾਰੇ ਪਾਸੇ ਪਹਾੜ ਹੀ ਪਹਾੜ ਬਾਬੇ। ਕਿੰਨੀ ਕੁ ਵਿਆਖਿਆ ਕਰੀਏ ਬਾਬੇ, ਉਹ ਘੱਟ ਹੈ ਇਹ ਚੀਜ਼ ਦੀ। ਮੋੜ ਘੋੜ ਮੁੜੀ ਜਾਂਦੇ ਆ, ਮੋੜ ਚੜੀ ਜਾਂਦੇ ਆ ਬਾਬੇ, ਹੁਣ ਐਂਡ ਗੱਲਬਾਤ ਹੋਈ ਪਈ ਆ। ਤੇ ਵਲੌਗ ਦੇ ਵਿੱਚ ਬਾਬੇ ਕੋਈ ਵਿੱਚ ਕੋਈ 19 21 ਲਫ਼ਜ਼ ਮੰਨ ਲਓ ਜੇ ਜ਼ਿਆਦਾ ਬੋਲਿਆ ਜਾਂਦਾ ਜਾਂ ਉਹ ਲਫ਼ਜ਼ ਨੂੰ ਦੁਬਾਰਾ ਦੁਬਾਰਾ ਮੈਂ ਵਰਤਦਾ ਤਾਂ ਗਲਤੀ ਭੁੱਲ ਚੁੱਕ ਮਾਫ ਕਰਿਓ, ਕਿਉਂਕਿ ਵਲੌਗਿੰਗ ਦੇ ਸਟਾਰਟਿੰਗ ਕੀਤੀ ਆ, ਨਵੇਂ ਨਵੇਂ ਕਰਨ ਲੱਗੇ ਆਂਗੇ। ਤੇ ਉਹਦੇ ਕਰਕੇ ਬਾਬੇ ਫਿਰ ਹੌਲੀ ਹੌਲੀ ਸਿਸਟਮ ਸੈੱਟ ਆਊਗਾ। ਪਰ ਆਪਾਂ ਬਾਬੇ ਤੁਹਾਨੂੰ ਬਹੁਤ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਪਿੰਡ ਬੈਠੇ, ਸ਼ਹਿਰਾਂ 'ਚ ਬੈਠੇ ਭੈਣਾਂ ਭਰਾ ਦੇਖ ਸਕਣ ਵੀ ਬਾਹਰ ਕੀ ਵਿਊ ਆ। ਇੱਥੇ ਬਾਬੇ ਜੋ ਘੁੰਮਣ ਆਉਣਾ ਤਾਂ ਦੁਨੀਆ ਦੇ ਇੱਥੇ ਪਹੁੰਚੋ ਬਾਬੇ ਲੇਹ ਏਰੀਏ ਦੇ ਵਿੱਚ, ਮਨਾਲੀ ਹੋ ਕੇ ਬਾਬੇ ਰਾਹ ਆਉਂਦਾ। ਮੈਂ ਕਹਿੰਦਾ ਵਰਗਾ ਰਾਹ ਬਾਬੇ ਇੱਧਰ ਨੂੰ ਪੈਂਦੇ ਆ। ਆ ਟਰੱਕ ਵਾਲਾ ਬੰਦਾ ਬਾਬੇ ਵਿਊ ਖਰਾਬ ਕਰਦਾ, ਪਰ ਹੈ ਬਾਬੇ ਬੰਦਾ ਪੰਜਾਬੀ, ਕਹਿੰਦੇ ਮਾਵਾਂ ਠੰਡੀਆਂ ਛਾਵਾਂ ਲਿਖਾਈ ਫਿਰਦਾ ਮਗਰ। ਮਾਵਾਂ ਠੰਡੀਆਂ ਛਾਵਾਂ ਹੀ ਹੁੰਦੇ ਨੇ ਬਾਬੇ, ਮਾਵਾਂ ਠੰਡੀਆਂ ਛਾਵਾਂ ਹੀ ਹੁੰਦੀਆਂ ਨੇ। ਤੇ ਬਾਬੇ ਉਹ ਪਹਾੜ ਨਹੀਂ ਸਮਝ ਆ ਰਹੇ ਵੀ ਕਿੱਧਰ ਨੂੰ ਕਿੱਧਰੋਂ ਚੜ੍ਹੀਏ ਤੇ ਕਿੱਧਰ ਨੂੰ ਚੜ੍ਹਨਾ। ਤੇ ਪਥਰੀਲੇ ਹੀ ਪਥਰੀਲੇ ਚਾਰੇ ਪਾਸੇ ਬਾਬੇ, ਮੈਂ ਕਹਿੰਦਾ ਜ਼ਹਿਰ ਹੀ ਕੰਮ ਹੋਇਆ ਪਿਆ। ਹਾਂਜੀ, ਅਸੀਂ ਇੱਥੇ ਕੁਝ ਖਾਣ ਪੀਣ ਰੁਕੇ ਸੀਗੇ ਤੇ ਫਰੰਟ ਦਾ ਵਿਊ ਬਾਬੇ ਚੈੱਕ ਕਰ ਸਕਦੇ ਹੋ ਹਨਾ। ਮੌਸਮ ਠੀਕ ਆ, ਬਾਹਲਾ ਗਰਮੀ ਦਾ ਹੈ ਨਹੀਂ ਬਾਬੇ, ਵਧੀਆ ਮਾਹੌਲ ਆ। ਇੱਥੇ ਆਪਣੇ ਭਰਾ ਬੈਠਾ ਬਾਬੇ, ਟੱਬਰ ਕਾਂ ਇੱਥੇ ਕਹਿੰਦੇ ਆਰਮੀ ਦਾ ਸਾਰਾ ਸਮਾਨ ਮਿਲਦਾ, ਆਰਮੀ ਦਾ ਜੈਕਟਾਂ ਦੇਖੋ, ਆਰਮੀ ਦਾ ਸਾਰਾ ਸਮਾਨ, ਟੋਟਲੀ ਸ਼ੂਜ਼ ਆ ਜੈਕਟਾਂ ਬਾਬੇ, ਬੈਗ ਬੂਗ ਪਏ ਨੇ ਬਾਬੇ ਸਾਰੇ। ਉਰੇ ਖਰੀਦ ਸਕਦੇ ਆ ਬਾਬੇ, ਆਰਮੀ ਆਫੀਸਰ ਵੀ ਲੈ ਸਕਦੇ ਆ, ਆਪਣੇ ਆਪ ਨਾਰਮਲ ਲੋਕ ਵੀ ਚੀਜ਼ਾਂ ਲੈ ਸਕਦੇ ਨੇ। ਤੇ ਆਹ ਦੇਖੋ ਬੂਟ ਪਏ ਬਾਬੇ ਆਰਮੀ ਦੇ ਕਿੰਨੇ ਸੋਹਣੇ ਸੋਹਣੇ, ਤੇ ਗੋਗਲਸ ਲੱਗੀਆਂ ਨੇ, ਆਹ ਵਰਦੀ ਵੀ ਬਾਬੇ। ਤੇ ਆਹ ਦੇਖੋ ਸਿਸਟਮ, ਪਿੱਠੂ ਪੱਠੂ ਸਾਰੇ ਵੱਡੇ ਵੱਡੇ ਬਾਬੇ। ਤੇ ਆਹ ਦੇਖੋ ਵੱਡੇ ਬੈਗ ਪਏ ਬਾਬੇ, ਵਧੀਆ ਮਾਹੌਲ ਆ ਬਾਬੇ, ਟੋਪੇ ਟੁੱਪੇ ਪਈਆਂ ਆਰਮੀ ਦੇ, ਦਸਤਾਨੇ ਦਸਤੂਨੇ ਸਾਰੇ, ਬਹੁਤ ਕੁਝ ਮਿਲਦਾ ਬਾਈ।
ਉਹ ਦੇਖੋ ਬਾਬੇ, ਬਰਫ਼ ਪਈ ਉੱਪਰ ਪਹਾੜਾਂ ਦੇ ਵੀ, ਚੈੱਕ ਕਰ ਸਕਦੇ ਹੋ। ਇੱਧਰ ਦੇ ਸਾਹਮਣੇ ਬਰਫ਼ ਪਈ ਹੋਈ ਦਿਖਾਉਣੇ ਹੁਣ, ਦੇਖੋ ਬਾਬੇ ਬਰਫ਼ ਪਈ ਹੋਈ। ਤੇ ਆਹ ਦੇਖੋ ਬਾਬੇ, ਵਾਈਟ ਗੋਲਡ ਕਲਰ ਦੀ ਬਰਫ਼ ਪਈ ਹੋਈ ਸਾਰੇ ਉੱਪਰ ਬਾਬੇ। ਆਹ ਵੀ ਉੱਚੇ ਪਹਾੜ ਆ ਗਏ। ਤੇ ਤੁਸੀਂ ਦੇਖ ਸਕਦੇ ਹੋ ਗੱਡੀ ਸ਼ੀਸ਼ੇ ਵਿੱਚ ਦਿਖਾ ਰਹੇ ਸਾਹਮਣੇ ਆਪਣਾ ਭਰਾ ਝੰਡਾ ਖੜਾ ਕਰ। ਦੇਖੋ ਬਾਬੇ ਬਰਫ਼ ਬਹੁਤ ਸੋਹਣਾ ਲੱਗ ਰਿਹਾ ਸੀ ਬਾਬੇ ਦੇਖ ਕੇ। ਬਾਈ ਬਰਫ਼ ਜੰਮੀ ਵੀ ਆ ਬਾਬੇ, ਗਰਮੀ ਦੀ ਧੁੱਪ ਦੀ ਹੈਗੀ ਤੇ ਫਿਰ ਵੀ ਬਰਫ਼ ਜੰਮੀ ਪਈ ਆ। ਉਹ ਦੇਖੋ ਉੱਪਰ ਝਰਨਾ ਵਹਿ ਰਿਹਾ ਬਾਬੇ, ਦੇਖੋ ਉੱਪਰ ਬਰਫ਼ ਗਿਰੀ ਜਾਂਦੀ ਆ, ਥੱਲੇ ਝਰਨਾ ਵਹੀ ਜਾਂਦਾ ਹਨਾ। ਉਹ ਪਿੱਛੇ ਬਾਬੇ ਵੀ ਪੱਥਰ ਸਾ, ਇੱਧਰ ਬਾਬੇ ਦੇ ਪਹਾੜ ਆ ਗਏ। ਘਰੋਂ ਜਾ ਕੇ ਬਾਕੀ ਦਾ ਕੰਮ ਬਾਬੇ। ਹਾਂਜੀ ਬਾਬੇ, ਅਸੀਂ ਰੁਕੇ ਆ ਬਾਬੇ ਇੱਥੇ, ਕਹਿੰਦੇ ਲੇਕ ਬਾਬੇ, ਝੀਲ ਕਹਿੰਦੇ ਬਾਈ। ਤੇ ਪਾਣੀ ਬਾਬੇ ਉੱਤੋਂ ਆ ਰਿਹਾ ਕਿਸੇ ਪਾਸਿਓਂ। ਅਸੀਂ ਰੁਕੇ ਇੱਥੇ ਚਾਹ ਚੂਹ ਪੀਣ ਲੱਗਦਾ ਬਾਬੇ, ਦੁਪਹਿਰ ਦੇ 11:30, 12 ਵੱਜ ਚੁੱਕੇ ਨੇ। ਤਾਂ ਬਾਈ ਬੜੇ ਮਸਤੀ ਕਰਦੇ ਤਰਨੀ ਬਾਬੇ, ਧੰਦੀ ਵਾਲਾ ਪਾਣੀ ਪਾ ਰਿਹਾ ਬਾਈ, ਮਜ਼ਾਕ ਕਰਦੇ ਭਰਾਵਾਂ ਨਾਲ। ਤੇ ਬਹੁਤ ਸੋਹਣਾ ਦੇਖੋ ਬਾਬੇ, ਪਾਣੀ ਦੀ ਕੁਆਲਿਟੀ ਦੇਖੋ ਕਿੰਨੀ ਹੈ ਤੁਸੀਂ ਬਾਬੇ, ਪੱਥਰਾਂ ਦੇ ਵਿੱਚ ਬਾਬੇ ਐਨ ਚਿੱਟਾ ਚਿੱਟਾ ਪਾਣੀ ਆ ਬਾਬੇ। ਕਿਉਂ ਬਈ ਤਰ ਨਦੀ ਵਾਲਾ ਕੀ ਰਿਪੋਰਟ ਆ ਬਾਈ? ਇੱਕ ਨੰਬਰ। ਪਾਣੀ ਦੀ ਕੁਆਲਿਟੀ ਕੀ ਕਹਿਣਾ ਚਾਹੇਗਾ? ਦੇਖੋ ਬਾਬੇ ਪਾਣੀ ਦੀ ਕੁਆਲਿਟੀ, ਪੱਥਰ ਐਨ ਚਿੱਟਾ ਚਿੱਟਾ ਪਾਣੀ ਬਾਬੇ, ਮਤਲਬ ਹਾਈ ਕੁਆਲਿਟੀ ਦਾ ਕੰਮ ਆ ਬਾਬੇ ਇੱਥੇ, ਐਨ ਓਕੇ ਰਿਪੋਰਟ ਓਕੇ ਦਾ ਕੰਮ ਆ। ਉਹ ਸਾਹਮਣੇ ਤੁਸੀਂ ਪਹਾੜੀਆਂ ਬਾਬੇ ਦੇਖ ਸਕਦੇ ਹੋ ਕਿੰਨੇ ਤਕੜੇ ਤਕੜੀਆਂ ਨੇ, ਹੈਨਾ। ਤੇ ਬਾਬੇ ਸਾਹ ਬਹੁਤ ਚੜਦਾ ਉਰੇ, ਉਹ ਮਾੜਾ ਜਿਹਾ ਮੈਂ ਛਾਲ ਮਾਰ ਕੇ ਪੱਥਰ ਤੇ ਬੈਠਿਆ ਤੇ ਐ ਲਾਜ ਨੂੰ ਭੱਜ ਕੇ ਆਇਆ ਹੁੰਦਾ ਕਈ ਕਿਲੋਮੀਟਰ। ਕਾਰਨ ਬਾਬੇ ਇਹ ਆ, ਉਚਾਈ ਬਾਹਲੀ ਆ, 10-15 ਹਜ਼ਾਰ ਫੁੱਟ ਤੇ ਜਦੋਂ ਪਹੁੰਚ ਜਾਂਦੇ ਆ ਤੇ ਉਹਦੇ ਨਾਲ ਆਕਸੀਜਨ ਲੈਵਲ ਬਾਬੇ ਘੱਟ ਹੋ ਜਾਂਦਾ। ਗਾਹਾਂ ਅੱਗੇ ਲੇਹ ਦੇ ਵਿੱਚ ਬਾਬੇ ਆਕਸੀਜਨ ਲੈਵਲ ਬਹੁਤ ਘੱਟ ਆ। ਤੇ ਅਸੀਂ ਬਾਬੇ ਸਿੱਸੂ ਲੰਘ ਕੇ ਇਸ ਟਾਈਮ ਜਸਪਾ ਬੈਠੇ ਆ ਜੀ ਬਾਬੇ, ਲੋਕੇਸ਼ਨ ਇਹਨੂੰ ਜਸਪਾ ਕਹਿੰਦੇ ਆ। ਤੇ ਜਸਪਾ ਦੀ ਲੋਕੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਾਈ ਨੇ ਫੋਟੋ ਖਿਚਾ ਰਿਹਾ ਨਾ। ਤੇ ਆਹ ਬਾਬੇ ਅਸੀਂ ਚਾਹ ਪੀਣ ਖੜੇ ਹੋਏ, ਛੋਟੀ ਜਿਹੀ ਇੱਕ ਨਦੀ ਵਾਂਗੂ ਦਿਖਾਇਆ, ਕਿੰਨਾ ਸਾਫ਼ ਪਾਣੀ ਆ। ਤੇ ਪੀ ਕੇ ਬਾਬੇ ਦੇਖਿਆ ਨਾ, ਖਾਰਾ ਪਾਣੀ ਨੀ ਲੱਗਦਾ, ਜਿਵੇਂ ਮਿੱਠਾ ਪਾਣੀ ਆ ਪੂਰਾ ਪਿਓਰ ਬਾਬੇ। ਅਰਸ਼ ਬੁੱਲਰ ਮਾਰਦਾ ਹੋਇਆ ਲੱਕੇ ਟੋਇਆ। ਲੋ ਬਾਬੇ, ਅੱਗੇ ਵੀ ਦਿਖਾਉਣਾ ਤੁਹਾਨੂੰ ਕੀ ਪ੍ਰੋਜੈਕਟ ਆ ਬਾਬੇ। ਉਹ ਦੇਖੋ ਲੋਕ ਤੁਰੇ ਆਪਣੇ ਬਾਬੇ, ਚਾਈਨੀਜ਼ ਲੋਕ, ਲੇਹ ਵਾਲੇ ਬਾਬੇ ਲੋਕ ਤੁਰੇ ਜਾਂਦੇ ਆ, ਵਧੀਆ ਦੇਖੋ ਮਾਹੌਲ ਆ ਨਾ। ਤੇ ਬਾਕੀ ਬਾਬੇ ਕਰਦਾ ਗੱਲਬਾਤ ਬਾਬੇ, ਅੱਗੇ ਪਹੁੰਚ ਕੇ ਤੁਹਾਡੇ ਨਾਲ। ਜਸਪਾ ਖੜਿਆ ਬਾਬੇ, ਜਸਪਾ ਤੋਂ ਅੱਗੇ ਦੇਖਦਾ ਕਿਹੜਾ ਸ਼ਹਿਰ, ਕਿਹੜਾ ਇਲਾਕਾ ਕਿੱਥੇ ਆਉਂਦਾ। ਹਾਂਜੀ ਬਾਬੇ ਜੀ, ਜਸਪਾ ਤੋਂ ਗਾਂਹ ਅੱਗੇ ਆ ਚੁੱਕੇ ਬਾਬੇ, ਮੇਰਾ ਮੈਪ ਥੋੜਾ ਖਰਾਬ ਹੋ ਗਿਆ ਬਾਬੇ, ਅੱਗੇ ਮਨਾਲੀ ਜਾ ਕੇ ਉਹਨੂੰ ਸੈੱਟ ਕਰਾਵਾਂਗੇ। ਤੇ ਇੱਧਰ ਬਾਬੇ ਚੈੱਕ ਕਰੋ, ਬਹੁਤ ਸੋਹਣੀ ਚੀਜ਼ ਦਿਖਾਉਣੀ ਕਿ ਕਿੱਥੇ ਪਹੁੰਚ ਚੁੱਕੇ ਆ। ਪੈਂਗੋਂਗ ਲੇਕ ਦਾ ਭੁਲੇਖਾ ਬਣਿਆ ਬਾਬੇ, ਪੈਂਦਾ ਨਾ ਭੁਲੇਖਾ ਪੈਂਗੋਂਗ ਲੇਕ ਦਾ। ਤੇ ਬਾਬੇ ਬਾਰਨਗਲ ਲਾਹੌਲ ਸਪੀਤੀ ਏਰੀਆ ਬਾਬੇ, ਦੇਖੋ ਫੁੱਲ ਬਲੂ ਬਲੂ ਪਾਣੀ ਆ ਬਾਬੇ, ਐਨ ਇੱਕ ਨੰਬਰ ਮਾਹੌਲ। ਦੇਖੋ ਬਾਬੇ, ਵਿਊ ਚੈੱਕ ਕਰੋ, ਪੂਰਾ ਪ੍ਰੋ ਲੈਵਲ ਕੰਮ ਹੋਇਆ ਬਾਬੇ, ਪੂਰਾ ਪ੍ਰੋ ਲੈਵਲ, ਚਾਰੇ ਪਾਸੇ ਪਹਾੜੀ ਦੇ ਘਿਰੇ ਹੋਏ ਆ ਬਾਬੇ 20,000 ਫੁੱਟ ਦੀ ਉਚਾਈ ਚ। ਤੇ ਪਾਣੀ ਦੇਖੋ ਬਾਬੇ, ਨੀਲਾ ਨੀਲਾ ਪਾਣੀ ਬਾਬੇ, ਦੇਖੋ ਇੰਨਾ ਸਾਫ਼ ਪਾਣੀ ਬਾਬੇ, ਦੇਖੋ ਜੀ ਚੈੱਕ ਕਰ ਸਕਦੇ ਹੋ, ਖਾਰਾ ਪਾਣੀ ਆ, ਬਾਈ ਕਹਿੰਦਾ ਖਾਰਾ ਪਾਣੀ ਆ। ਤੇ ਬਾਕੀ ਕਲੈਰਿਟੀ ਤੁਸੀਂ ਚੈੱਕ ਕਰ ਸਕਦੇ ਹੋ ਬਾਬੇ, ਓਕੇ ਰਿਪੋਰਟ ਬਾਬੇ। ਚੈੱਕ ਕਰੋ ਕਰਕੇ ਹੁੰਦੇ ਆ ਬਾਬੇ। ਮੇਰੇ ਮੈਕ ਦੀ ਪ੍ਰੋਬਲਮ ਕਰਕੇ ਬਾਬੇ ਵੀਡੀਓ ਦੀ ਆਵਾਜ਼ ਘੱਟ ਵੱਧ ਹੋ ਸਕਦੀ ਹੈ, ਪਰ ਤੁਸੀਂ ਲੋਕੇਸ਼ਨ ਤੇ ਸਿਸਟਮ ਚੈੱਕ ਕਰੋ। ਬਾਬੇ ਤੁਸੀਂ ਨਦੀ ਦੀ ਫੋਟੋ ਦੇ ਵਿੱਚ ਵੀ ਅਲਾਊਡ ਨਹੀਂ ਹੈਗਾ, ਬੰਦਾ ਨਹਾ ਸਕਦੇ ਆ ਨਾ ਵਿੱਚ ਵੜ ਸਕਦੇ ਆ, ਬਸ ਦੇਖ ਸਕਦੇ ਆ। ਤੇ ਉਹ ਬਾਬੇ ਅੱਗੇ ਝਰਨਾ ਵਹਿੰਦਾ, ਚਾਈਨਾ ਬਾਰਡਰ ਆ ਸਾਹਮਣੇ, ਚਾਈਨਾ ਬਾਰਡਰ ਇੱਕ ਪਾਸੇ ਤਾਂ ਲਦਾਖ ਰਹਿ ਗਿਆ ਬਾਬੇ। ਬਹੁਤ ਸੋਹਣਾ ਵਿਊ ਆ ਬਾਬੇ, ਚੈੱਕ ਕਰੋ ਇੰਡਸਟਰੀ ਕੰਮ, ਪੂਰਾ ਕੰਮ ਓਕੇ ਰਿਪੋਰਟ ਕਰ ਲਓ। ਬਾਬੇ ਨੈਟਵਰਕ ਬਿਲਕੁਲ ਨਹੀਂ ਹੈਗਾ, ਕੱਲ੍ਹ ਦਾ ਨੋ ਸਰਵਿਸ ਚੱਲ ਰਿਹਾ ਬਾਬੇ, ਘਰੋਂ ਕੋਈ ਸੰਪਰਕ ਨਹੀਂ ਬਾਬੇ, ਵੀਡੀਓ ਬਣਾ ਰਿਹਾ ਬਾਬੇ। ਤੇ ਆ ਦੇਖੋ ਪੱਥਰਾਂ ਦੇ ਚੜੇ ਤੁਰੇ ਫਿਰਦੇ ਆ, ਪਥਰੀਲੇ ਪਥਰੀਲੇ ਪਹਾੜ ਬਾਬੇ। ਸਾਹਮਣੇ ਮੈਗੀ ਤਿਆਰ ਆ, ਬਾਈ ਹੁਣੀ ਕਹਿੰਦੇ ਮੈਗੀ ਬਣੀ ਪਈ ਆ, ਤੇ ਮੈਗੀ ਖਾ ਲਓ ਅੱਗੇ। ਤੇ ਬੱਟੇ ਬੱਟੇ ਬਾਬੇ ਚਾਰੇ ਪਾਸੇ ਸਮੁੰਦਰ ਸੀ, ਸਮੁੰਦਰ ਕਹਿੰਦੇ ਜਿਸ ਟਾਈਮ ਵਧੀਆ ਮਾਹੌਲ ਸੀ। ਲਓ ਬਾਬੇ ਆਪਣੇ ਪੰਜਾਬੀ ਭਰਾ ਮਿਲ ਗਏ ਬਾਬੇ ਆਪਾਂ ਨੂੰ ਇੱਥੇ। ਆਦੇ ਬਾਬੇ ਗੱਲਾਂ ਬਾਤਾਂ ਚੱਲਦੀ ਪੰਜਾਬੀ ਭਰਾਵਾਂ ਨਾਲ, ਬਾਈ ਹੁਣੀ ਪਹੁੰਚੇ ਨੇ। ਬਹੁਤ ਸੋਹਣਾ ਵਿਊ ਆ ਬਾਬੇ, ਜ਼ਿੰਦਗੀ ਦੇ ਸਾਬਰ ਬਾਬੇ ਬਲਵੰਦਰ ਸਿੰਘ ਟਵਾਣਾ ਬਾਈ ਜੀ ਖੜੇ ਬਾਬੇ, ਝਾਕ ਰਹੇ ਆ ਮੋਟਰ ਤੇ। ਬਹੁਤ ਸੋਹਣਾ ਬਣਿਆ, ਬਹੁਤ ਸੋਹਣਾ। ਹਾਂ ਬਾਬੇ ਅਸੀਂ ਵੀ ਰੁਕੇ ਆ ਬਾਬੇ, ਮਾੜਾ ਮੋਟਾ ਦੇਖ ਲਈ ਕੋਈ ਚਾਹ ਪਾਣੀ ਪੀ ਲਈਏ। ਆ ਥੱਲੇ ਬਾਬੇ ਪੂਰੀ ਝੀਲ ਚੱਲ ਰਹੀ ਹੈ ਇੱਕ ਤਰ੍ਹਾਂ ਦੀ, ਆਵਾਜ਼ ਸ਼ਾਹ ਸ਼ਾਹ ਦੀ ਆਵਾਜ਼ ਆ ਰਹੀ ਹੈ ਫੁੱਲ। ਹੁਣ ਲਵੇ ਜਾ ਕੇ ਬਾਬੇ ਦਿਖਾ ਸਕਦੇ, ਕੋਈ ਵੱਡੀ ਗੱਲ ਤਾਂ ਹੈ ਨਹੀਂ, ਦਿਖਾਉਣਾ ਜਾ ਕੇ ਕੀ ਪ੍ਰੋਸੈਸ ਆ। ਦੇਖੋ ਤੁਸੀਂ ਚੈੱਕ ਕਰੋ ਬਾਬੇ ਪ੍ਰੋਜੈਕਟ ਦੇਖੋ ਬਾਬੇ। ਕੀ ਕਹਿਣਾ ਚਾਹੋਗੇ ਬਾਬੇ, ਮੈਨੂੰ ਕਮੈਂਟਾਂ ਜ਼ਰੂਰ ਦੱਸੋ ਬਾਬੇ ਏਰੀਆ ਕਿਵੇਂ ਲੱਗਿਆ। ਸਾਰੇ ਭਰਾਵਾਂ ਭੈਣਾਂ ਨੂੰ ਖੁੱਲ੍ਹ ਕੇ ਬੇਨਤੀ ਤੁਹਾਡੇ ਭਰਾ ਦੀ, ਦੱਸੋ ਹੁਣ ਏਰੀਆ ਕਿਵੇਂ ਲੱਗਿਆ। ਲਓ ਜੀ ਬਾਬੇ ਅਸੀਂ ਮਨਾਲੀ ਨੂੰ ਰਾਹ ਜਾ ਰਹੇ ਹਾਂ। ਇੱਥੇ ਬਾਬੇ ਇੱਕ ਇੱਕੋ ਕੈਂਪ ਦੇ ਵਿੱਚ ਰੁਕਿਆ ਬਾਬੇ, ਕੁਛ ਖਾਣ ਪੀਣ ਲਈ ਯਾਰਾਂ ਬੇਲੀਆਂ ਨੂੰ ਭੁੱਖ ਲੱਗੀ ਸੀਗੀ। ਤੇ ਬਾਕੀ ਤੁਸੀਂ ਕੈਂਪ ਚੈੱਕ ਕਰ ਸਕਦੇ ਹੋ ਬਾਬੇ, ਰਾਤ ਨੂੰ ਸਟੇ ਇੱਥੇ ਕਰ ਸਕਦੇ ਆ। ਅੱਗੇ ਆਪਾਂ ਬਹੁਤ ਟੂਰਿਸਟ ਬਾਈ ਭਰਾ ਔਰ ਭੈਣਾਂ ਪਹੁੰਚੀਆਂ ਹੋਈਆਂ ਨੇ। ਤੇ ਵਧੀਆ ਬਾਬੇ ਇੱਕ ਸਕੂਨ ਵਾਲਾ ਮਾਹੌਲ ਆ, ਪੂਰਾ ਸ਼ਾਂਤਮਈ ਮਾਹੌਲ ਆ, ਠੀਕ ਆ। ਆਪਣੇ ਭਰਾ ਬੈਠਾ ਬਾਬੇ, ਸਾਰੇ ਜਣੇ ਭੁੱਖ ਲੱਗੀ ਹੈ ਬਾਈ ਉਹਨਾਂ ਨੂੰ ਫੁੱਲ। ਇੱਥੇ ਬਾਬੇ ਲਾਂਗਰੀ ਨੂੰ ਪੁੱਛਿਆ, ਉਹ ਕਹਿੰਦਾ ਬਾਬੇ ਰੋਟੀਆਂ ਦੋ ਤਿੰਨ ਹੀ ਬਣਾ ਸਕਦਾ, ਕਹਿੰਦਾ ਵੱਧ ਬਣਾਉਣ ਬੰਦੇ ਵੱਧ ਪਹੁੰਚੇ ਹੋਏ ਕਰਕੇ ਵੱਧ ਰੋਟੀਆਂ ਨਹੀਂ ਬਣਾ ਸਕਿਆ। ਤੇ ਬਾਈ ਉਹਨਾਂ ਨੂੰ ਭੁੱਖ ਲੱਗੀ ਹੈ ਬਾਈ, ਅੱਕੇ ਬੈਠੇ ਆ ਪੂਰੇ ਫੁੱਲ ਅੱਕੇ ਬੈਠਾ ਬਾਬੇ ਬੰਦੇ ਸਾਡੇ। ਮੈਨੂੰ ਆ ਲਾਂਗਰੀ ਧੌਣ ਤਾਂ ਲਾਉਣੀ ਪੈ ਜੇ ਹੈ ਗੱਲ ਬਾਬੇ। ਉਹ ਆਇਆ ਕਹਿੰਦਾ ਬੋਲਟ ਖੜਾ, ਬੋਲਟ ਕਹਿੰਦੇ ਕਿਹੜੀ ਕੰਪਨੀ ਦਾ ਦੱਸੋ ਬਾਬੇ, ਬੋਲਟ ਕਿਹੜੀ ਕੰਪਨੀ ਦਾ। ਤੇ ਬਾਕੀ ਗੱਲ ਬਾਬੇ ਆਇਆ ਜਿਵੇਂ ਦਾ ਜੀ ਮਾਹੌਲ ਹੋਊਗਾ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਜਾਵਾਂਗੇ। ਕੋਈ ਗਲਤੀਆਂ ਭੁੱਲਾਂ ਚੁੱਕਾਂ ਮਾਫ ਕਰੋ ਬਾਬਾ ਜੀ, ਕੋਈ ਇੱਕ ਸ਼ਬਦ ਦੁਬਾਰਾ ਦੁਬਾਰਾ ਵਰਤਿਆ ਜਾਂਦਾ। ਉਹਦਾ ਭਰਾ ਹੌਲੀ ਹੌਲੀ YouTube ਨਵਾਂ ਚੈਨਲ ਚਲਾਇਆ ਤੇ ਕੁਛ ਗਲਤੀਆਂ ਮਿਸਟੇਕਾਂ ਬਾਬਾ ਮਾਫ ਕਰਿਓ ਤੇ ਬਾਬੇ ਸ਼ੇਅਰ ਕਰੋ ਭਰਾ ਨੂੰ। ਬਾਬਾ ਕਰਦੇ ਅੱਗੇ ਗੱਲ ਆ ਜੋ ਲੰਗਰ ਪਾਣੀ ਆ ਬਾਬਾ ਦਿਖਾਉਣਾ ਕੀ ਭਾਅ ਵਿਕਦੀ ਹੈ ਲੰਗਰ ਪਾਣੀ ਦੀ। ਬਾਬੇ ਸਪੋਰਟ ਕਰੋ ਭਰਾ ਨੂੰ, ਆਪਣਾ ਚੈਨਲ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਾਂ ਕੋਸ਼ਿਸ਼ ਕਰਾਂਗੇ ਬਾਬੇ ਹੁਣ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਈਏ, ਤੁਹਾਨੂੰ ਵੱਧ ਤੋਂ ਵੱਧ ਚੀਜ਼ਾਂ ਦਿਖਾਵਾਂਗੇ।
ਤੇ ਰੱਬ ਸੁੱਖ ਰੱਖੇ ਬਾਬੇ। ਨੈਕਸਟ ਐਡਵੈਂਚਰ ਦੀ ਪਲੈਨਿੰਗ ਚੱਲ ਰਹੀ ਆ, ਉੱਥੇ ਵੀ ਹੁਣ ਲੈ ਕੇ ਚੱਲਾਂਗੇ। ਤੇ ਬਾਬੇ ਲੇਹ ਜਾਣਾ ਸੀ, ਲੇਹ ਬਾਬੇ, ਲੇਹ ਜਾ ਕੇ ਹੁਣ ਅਸੀਂ ਮਨਾਲੀ ਜਾ ਰਹੇ ਆ। ਤੇ ਮਨਾਲੀ ਜਾ ਕੇ ਦਿਖਾਉਣਾ ਵਾ ਕੀ ਟੂਰ ਟ੍ਰਿਪ ਏਰੀਆ ਮਨਾਲੀ ਮਾਲ ਰੋਡ ਦਿਖਾਉਣਾ ਕਰਾਉਣਾ ਦਰਸ਼ਕਾਂ ਨੂੰ। ਆ ਸਾਹਮਣੇ ਚੈੱਕ ਕਰੋ ਬਈ, ਝੀਲ ਦੇ ਬਿਲਕੁਲ ਨੇੜੇ ਵਿੱਚ ਜਾ ਚੁੱਕਿਆ, ਬਾਹਲਾ ਨੇੜੇ ਆ, ਤਾਂ ਨਹੀਂ ਜਾਂਦਾ ਬਾਬੇ, ਪੈਰ ਪੂਰ ਤਿਲਕ ਸਕਦਾ, ਕੁਛ ਵੀ ਹੋ ਸਕਦਾ ਬਾਬੇ, ਹਨਾ। ਤੇ ਹਰਿਆਲੀ ਏਰੀਆ ਬਾਬੇ, ਤਿਲਕ ਤਿਲਕਾ ਬਾਬੇ, ਸਾਡੇ ਕੋਲ ਪਾਣੀ ਲੰਘ ਰਿਹਾ, ਦੇਖੋ। ਆਹ ਦੇਖੋ ਪਾਣੀ ਜਾ ਰਿਹਾ ਡਾਇਰੈਕਟ, ਹਨਾ। ਤੇ ਹੱਥ ਪੈਰ ਬਾਬੇ ਤਿਲਕ ਸਕਦਾ, ਇਸ ਗਾਹਾਂ ਬਾਬੇ ਮੈਂ ਨਹੀਂ ਜਾਂਦਾ। ਬਹੁਤ ਡੂੰਘੀ ਝੀਲ ਆ ਬਾਬੇ, ਸਾਹਮਣੇ ਬਰਫ਼ ਪਈ ਆ ਬਾਬੇ ਇਸ ਟਾਈਮ ਬਾਬੇ, ਉਹ ਓਕੇ ਮੇਰੇ ਮਾਹੌਲ।